Punjab ਸਰਕਾਰ ਦਾ ਵਿਵਾਦਤ ਫੈਸਲਾ, ਮੰਨਿਆ ਹੋਇਆ ਕਲੇਮ ਦੂਜੇ ਸਪੀਕਿੰਗ ਆਰਡਰ ਨਾਲ ਰੱਦ। ਅਜੇ ਕੁਮਾਰ ਕੇਸ ਵਿੱਚ ਸਰਵਿਸ ਰੂਲ ਦੋ ਹਜ਼ਾਰ ਅਠਾਰਾਂ ਦੇ ਬਾਵਜੂਦ ਡਾਕਟਰ ਸੌਰਵ ਸ਼ਰਮਾ ਜੱਜਮੈਂਟ ਤੋਂ ਹਟ ਕੇ ਫੈਸਲਾ, ਲੀਗਲ ਚੈਲੰਜ ਦੀ ਤਿਆਰੀ। ਡਿਪਾਰਟਮੈਂਟ ਆਫ ਸਕੂਲ ਐਜੂਕੇਸ਼ਨ ਵੱਲੋਂ ਜਾਰੀ ਕੀਤਾ ਗਿਆ ਤਾਜ਼ਾ ਸਪੀਕਿੰਗ ਆਰਡਰ ਹੁਣ ਗੰਭੀਰ ਕਾਨੂੰਨੀ ਅਤੇ ਪ੍ਰਸ਼ਾਸਕੀ ਸਵਾਲ ਖੜ੍ਹੇ ਕਰ ਰਿਹਾ ਹੈ। ਇਸ ਆਰਡਰ ਰਾਹੀਂ ਕੁਝ ਪਟੀਸ਼ਨਰਾਂ ਦਾ ਉਹ ਕਲੇਮ ਰੱਦ ਕਰ ਦਿੱਤਾ ਗਿਆ ਹੈ ਜੋ ਪਹਿਲਾਂ ਖੁਦ ਵਿਭਾਗ ਵੱਲੋਂ ਸਪੀਕਿੰਗ ਆਰਡਰ ਜਾਰੀ ਕਰਕੇ ਮਨਜ਼ੂਰ ਕੀਤਾ ਗਿਆ ਸੀ। ਇਹ ਮਾਮਲਾ Ajay Kumar versus State of Punjab ਨਾਲ ਸੰਬੰਧਿਤ ਹੈ। ਪਟੀਸ਼ਨਰ ਸਕੂਲ ਐਜੂਕੇਸ਼ਨ ਵਿਭਾਗ ਵਿੱਚ ਕਲਰਕ ਦੇ ਪਦ ਤੇ ਕਾਰਜਰਤ ਸਨ ਅਤੇ ਉਹਨਾਂ ਵੱਲੋਂ Doctor Saurabh Sharma versus State of Punjab the judgement ਨੂੰ ਆਧਾਰ ਬਣਾ ਕੇ ਮਾਨਯੋਗ ਹਾਈ ਕੋਰਟ ਵਿੱਚ ਰਿਟ ਦਾਇਰ ਕੀਤੀ ਗਈ ਸੀ। ਰਿਟ ਵਿੱਚ ਮੰਗ ਕੀਤੀ ਗਈ ਸੀ ਕਿ ਉਹਨਾਂ ਨੂੰ ਲਾਗੂ ਸਰਵਿਸ ਰੂਲਾਂ ਅਨੁਸਾਰ ਤਨਖਾਹੀ ਲਾਭ ਦਿੱਤਾ ਜਾਵੇ। ਹਾਈ ਕੋਰਟ ਨੇ ਵਿਭਾਗ ਨੂੰ ਸਪਸ਼ਟ ਹੁਕਮ ਦਿੱਤੇ ਸੀ ਕਿ ਤਿੰਨ ਮਹੀਨਿਆਂ ਦੇ ਅੰਦਰ ਲੀਗਲ ਨੋਟਿਸ ਦਾ ਨਿਪਟਾਰਾ ਕਰਕੇ ਕਾਰਨ ਸਹਿਤ ਸਪੀਕਿੰਗ ਆਰਡਰ ਜਾਰੀ ਕੀਤਾ ਜਾਵੇ। ਨਿਰਧਾਰਤ ਸਮੇਂ ਅੰਦਰ ਹੁਕਮਾਂ ਦੀ ਪਾਲਣਾ ਨਾ ਹੋਣ ਕਾਰਨ ਪਟੀਸ਼ਨਰਾਂ ਵੱਲੋਂ ਕੰਟੈਂਪਟ ਪਟੀਸ਼ਨ ਫਾਈਲ ਕੀਤੀ ਗਈ, ਜਿਸ ਤੋਂ ਬਾਅਦ ਨੌਂ ਅਗਸਤ ਦੋ ਹਜ਼ਾਰ ਪੱਚੀ ਨੂੰ ਪਹਿਲਾ ਸਪੀਕਿੰਗ ਆਰਡਰ ਜਾਰੀ ਹੋਇਆ ਅਤੇ ਪਟੀਸ਼ਨਰਾਂ ਦਾ ਕਲੇਮ ਮੰਨ ਲਿਆ ਗਿਆ। ਇਸ ਤੋਂ ਬਾਅਦ ਫਾਈਨਾਂਸ ਡਿਪਾਰਟਮੈਂਟ ਵੱਲੋਂ ਡਾਕਟਰ ਸੌਰਵ ਸ਼ਰਮਾ ਜੱਜਮੈਂਟ ਦੇ ਕੰਪਲਾਇੰਸ ਸੰਬੰਧੀ ਕਈ ਹਦਾਇਤਾਂ ਜਾਰੀ ਕੀਤੀਆਂ ਗਈਆਂ, ਜਿਨ੍ਹਾਂ ਵਿੱਚੋਂ ਪੰਜ ਜਨਵਰੀ ਦੋ ਹਜ਼ਾਰ ਛੱਬੀ ਦੀਆਂ ਇੰਸਟਰਕਸ਼ਨਸ ਖਾਸ ਤੌਰ ਤੇ ਮਹੱਤਵਪੂਰਨ ਹਨ। ਇਹਨਾਂ ਹਦਾਇਤਾਂ ਵਿੱਚ ਸਪਸ਼ਟ ਕੀਤਾ ਗਿਆ ਕਿ ਜਿੱਥੇ ਸਰਵਿਸ ਰੂਲਾਂ ਅਨੁਸਾਰ ਗਰੋਸ ਤਨਖਾਹ ਵਧਦੀ ਹੈ, ਉੱਥੇ ਪੇ ਪ੍ਰੋਟੈਕਸ਼ਨ ਯਕੀਨੀ ਬਣਾਈ ਜਾਵੇ। ਪਰ ਉੱਨੀ ਜਨਵਰੀ ਦੋ ਹਜ਼ਾਰ ਛੱਬੀ ਨੂੰ ਜਾਰੀ ਕੀਤੇ ਗਏ ਦੂਜੇ ਸਪੀਕਿੰਗ ਆਰਡਰ ਵਿੱਚ ਪਟੀਸ਼ਨਰਾਂ ਦਾ ਕਲੇਮ ਇਹ ਕਹਿ ਕੇ ਰੱਦ ਕਰ ਦਿੱਤਾ ਗਿਆ ਕਿ ਨਵੇਂ ਪੇ ਸਕੇਲ ਅਨੁਸਾਰ ਉਹਨਾਂ ਦੀ ਗਰੋਸ ਤਨਖਾਹ ਵਿੱਚ ਵਾਧਾ ਨਹੀਂ ਹੁੰਦਾ, ਜਦਕਿ ਅਸਲ ਗਣਨਾ ਦੇ ਅਨੁਸਾਰ ਸਰਵਿਸ ਰੂਲ ਦੋ ਹਜ਼ਾਰ ਅਠਾਰਾਂ ਵਿੱਚ ਦਿੱਤੇ ਗਏ ਸਕੇਲ ਨਾਲ ਪਟੀਸ਼ਨਰਾਂ ਦੀ ਗਰੋਸ ਤਨਖਾਹ ਸੱਤਵੇਂ ਪੇ ਕਮਿਸ਼ਨ ਨਾਲੋਂ ਵੱਧ ਬਣਦੀ ਹੈ। ਇਹ ਵੀ ਧਿਆਨਯੋਗ ਹੈ ਕਿ ਪਟੀਸ਼ਨਰਾਂ ਦੇ ਤੇ ਲਾਗੂ service rule doctor Saurabh Sharma case ਨਾਲੋਂ ਵੀ ਬਾਅਦ ਦੇ ਅਤੇ ਵਧੇਰੇ ਅਪਡੇਟਡ ਹਨ ਔਰ ਦੋਵੇਂ ਕੇਸਾਂ ਵਿੱਚ ਪੁਰਾਣਾ ਪੇ ਸਕੇਲ ਇੱਕੋ ਜਿਹਾ ਹੋਣ ਦੇ ਬਾਵਜੂਦ ਇਹ ਕਹਿਣਾ ਕਿ ਦੋਹਾਂ ਦੇ ਫੈਕਟਸ ਮੇਲ ਨਹੀਂ ਖਾਂਦੇ ਕਾਨੂੰਨੀ ਤੌਰ ਤੇ ਕਾਫੀ ਕਮਜ਼ੋਰ ਦਿਖਾਈ ਦਿੰਦਾ ਹੈ। ਕਾਨੂੰਨੀ ਜਾਣਕਾਰਾਂ ਮੁਤਾਬਕ ਇਹ ਰਿਜੈਕਸ਼ਨ ਆਪਣੀ ਆਪਣੀਆਂ ਹੀ ਸਰਕਾਰੀ ਹਦਾਇਤਾਂ ਦੇ ਉਲਟ ਅਤੇ ਮਨਮਰਜ਼ੀ ਵਾਲੀ ਲੱਗਦੀ ਹੈ। ਹੁਣ ਪਟੀਸ਼ਨਰਾਂ ਕੋਲ ਵਿਕਲਪ ਹੈ ਕਿ ਉਹ ਇਸ ਸਪੀਕਿੰਗ ਆਰਡਰ ਸਰਵਿਸ ਰੂਲਾਂ ਵਿੱਚ ਕੀਤੀ ਗਈ ਰੈਟਰੋਸਪੈਕਟਿਵ ਸੋਧ ਅਤੇ ਰਿਵਾਈਜ਼ਡ ਪੇ ਰੂਲ ਦੀ ਸੰਬੰਧਿਤ ਧਾਰਾ ਨੂੰ ਹਾਈ ਕੋਰਟ ਵਿੱਚ ਚੈਲੰਜ ਕਰਨ। ਇਸ ਦੇ ਨਾਲ ਨਾਲ ਰਿਟ ਦੀ ਸੁਣਵਾਈ ਦੌਰਾਨ ਅੰਤਰਮ ਰਿਲੀਫ ਦੀ ਮੰਗ ਵੀ ਕੀਤੀ ਜਾ ਸਕਦੀ ਹੈ। ਖੈਰ, ਅੱਜ ਦੀ ਵੀਡੀਓ ਦੇ ਵਿੱਚ ਇੰਨਾ ਹੀ। ਵੀਡੀਓ 'ਚ ਬਣੇ ਰਹਿਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ। ਚੈਨਲ ਤੇ ਨਵੇਂ ਹੋ ਤਾਂ ਚੈਨਲ ਸਬਸਕ੍ਰਾਈਬ ਕਰ ਲਓ, ਬੈਲ ਆਈਕਨ ਨੂੰ ਪ੍ਰੈਸ ਕਰ ਲਓ ਤਾਂ ਜੋ ਆਉਣ ਵਾਲੀਆਂ ਵੀਡੀਓ ਦੀ ਨੋਟੀਫਿਕੇਸ਼ਨ ਤੁਹਾਨੂੰ ਸਮੇਂ ਸਿਰ ਮਿਲ ਸਕੇ। Thank you.